ਇਸ ਕਰਕੇ ਸਾਰੇ ਇਲਾਕੇ ਦੇ ਅਗਾੜੀ ਅਸੀਂ ਬੇਨਤੀ ਕਰਦੇ ਹਾਂ, ਟਰੈਕਟਰ ਮਾਰਚ ਕਰਕੇ, ਅੱਜ ਦਾ ਟਰੈਕਟਰ ਮਾਰਚ ਇਸ ਗੱਲ ਦਾ ਸੱਦਾ ਦਿੰਦਾ ਵਾ ਕਿ ਸਾਡਾ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਮੋਰਚਾ ਲੱਗਾ ਹੋਇਆ
ਇੱਥੇ ਮੈਂ ਗੱਲ ਸਮੈਕੀ ਗੁੱਡੇ।
ਆ ਝੰਡੇ ਥੱਲੇ ਕਰੋ, ਝੰਡੇ ਥੱਲੇ ਕਰੋ ਛੇਤੀ।
ਵਾ। ਉਸ ਮੋਰਚੇ ਨੂੰ ਤਕੜਿਆਂ ਕਰਨ ਵਾਸਤੇ, ਹਾਕਮਾਂ ਦੀ ਧੌਣ ਤੇ ਗੋਡਾ ਰੱਖਣ ਵਾਸਤੇ ਅਸੀਂ ਇਕਜੁੱਟ ਹੋਈਏ।
ਬਾਜੀ ਨਹੀਂ ਤੇ ਥੱਲੇ ਹੋ ਜਾਓ।
ਤੇ ਜਿਹੜੇ ਪਿੰਡਾਂ ਦੇ ਵਿੱਚ ਇਕਾਈਆਂ ਨਹੀਂ ਬਣੀਆਂ, ਕਿਸਾਨਾਂ ਮਜ਼ਦੂਰਾਂ ਅੱਗੇ ਬੇਨਤੀ ਕਰਦੇ ਹਾਂ ਕਿ ਆਓ ਲੋਕੋ ਜਥੇਬੰਦ ਹੋਈਏ, ਜਥੇਬੰਦ ਹੋ ਕੇ ਇੱਥੋਂ ਦੇ ਹਾਕਮਾਂ ਨੂੰ ਪਛਾਣੀਏ ਜਿਹੜੇ ਸੱਤਰ ਪਝੱਤਰ ਸਾਲ ਸਾਨੂੰ ਲੁੱਟ ਗਏ ਤੇ ਕੁੱਟ ਗਏ ਨੇ।
ਹੈਂ?
ਅੱਜ ਵੀ ਉਹ ਕਾਲੇ ਕਾਨੂੰਨ ਨਵੇਂ ਨਵੇਂ ਲੈ ਕੇ ਆ ਰਹੇ ਨੇ। ਅੱਜ ਵੀ ਉਸ ਅੰਗਰੇਜ਼ਾਂ ਦੇ ਰਾਜ ਚੱਲਦਾ ਵਾ ਇੱਥੇ, ਉਹੀ ਕਾਨੂੰਨ ਚੱਲਦੇ ਨੇ, ਉਹੀ ਕਾਨੂੰਨ ਕਾਇਦੇ ਸਾਰੇ ਅੰਗਰੇਜ਼ਾਂ ਦੇ ਇੱਥੇ ਚੱਲਦੇ ਨੇ। ਇਸ ਕਰਕੇ ਸਾਰੇ ਕਿਰਤੀ ਲੋਕੋ ਆਓ ਜਥੇਬੰਦ ਹੋਈਏ। ਜਥੇਬੰਦ ਹੋਣ ਤੋਂ ਬਿਨਾਂ ਕੋਈ ਵੀ ਚਾਰਾ ਨਹੀਂ ਆ, ਕਿਉਂਕਿ ਸਾਡੇ ਜਥੇਬੰਦੀਆਂ ਦਾ ਨਾਅਰਾ ਆ ਕਿ ਵੋਟਾਂ ਦਾ ਰਾਹ ਛੱਡ ਕੇ ਲੋਕੋ ਪੈ ਜਾਓ ਰਾਹ ਸੰਘਰਸ਼ਾਂ ਦੇ, ਵੋਟਾਂ ਨੇ ਨਹੀਂ ਲਾਉਣਾ ਪੈਰ, ਲੜਨਾ ਪੈਣਾ ਬੰਨ ਕਤਾਰ। ਭਾਈ ਵੋਟਾਂ ਦਾ ਰਾਹ ਛੱਡਣਾ ਪੈਣਾ ਵਾ ਤੁਹਾਨੂੰ।
ਦਿੱਲੀ ਦਿੱਲੀ ਦਾ ਰਾਹ ਛੱਡ ਕੇ ਬਹਿ ਜਾਓ ਵਾਏ ਵੇਰਕੇ ਵਾਲੇ ਮਿਲਕ ਪਲਾਂਟ।
ਸੱਤਰ ਪਝੱਤਰ ਸਾਲ।